ਵਾਹਿਗੁਰੂ ਜੀ ਕੀ ਫਤਿਹ ਜੀ। Sikh Channel ਦੇਖ ਰਹੇ ਸਾਰੇ ਵਿਊਅਰਸ ਨੂੰ ਦੱਸ ਦਈਏ ਕਿ ਅਰਜੈਂਟ ਬ੍ਰੇਕਿੰਗ news ਲੈ ਕੇ ਇਸ ਵੇਲੇ ਤੁਹਾਡੇ ਸਾਹਮਣੇ ਆਏ ਹੈਗੇ ਆ। ਉਹ ਖਬਰ ਜਿਹਨੇ ਕਿ ਇਸ ਪਿਛਲੇ ਵੀਕਐਂਡ ਯੂਕੇ 'ਚ ਰਹਿ ਰਹੇ ਸਾਰੇ ਹੀ ਸਿੱਖਾਂ ਨੂੰ ਫੇਰ ਇੱਕ ਵਾਰੀ ਸ਼ੌਕ ਦੀ ਜਿਹੜੀ ਕਹਿ ਸਕਦੇ ਹਾਂ ਸਥਿਤੀ 'ਚ ਪਾ ਦਿੱਤਾ। ਵੋਲਸੋਲ ਪਾਰਕ ਹਾਲ ਏਰੀਆ ਵੋਲਸੋਲ ਦਾ, ਜਿੱਥੋਂ ਕਿ ਦੁਖਦ ਖਬਰ ਇਹ ਆਈ ਕਿ ਸਿੱਖ ਕੁੜੀ ਜਿਹੜੇ ਕਿ ਆਪਣੀ 20 ਕੁਛ ਸਾਲਾਂ ਦੀ ਕੁੜੀ ਦੇ ਨਾਲ ਰੇਸ਼ੀਅਲੀ ਐਗਰੀਵੇਟਿਡ ਰੇਪ ਦਾ ਜਿਹੜਾ ਕੇਸ ਆ, ਉਹ ਸ਼ਨੀਚਰਵਾਰ ਰਾਤ ਨੂੰ 25 ਅਕਤੂਬਰ ਦੀ ਰਾਤ ਨੂੰ ਜਿਹੜੀ ਆ ਖਬਰ ਆਈ ਸੀਗੀ, ਜਿਹੜੀ ਕਿ ਸਭ ਤੋਂ ਪਹਿਲਾਂ ਤੁਸੀਂ ਰਿਪੋਰਟ ਦੇਖੀ ਹੈ ਸਿਰਫ ਤੇ ਸਿਰਫ Sikh Channel ਤੇ, ਜਦੋਂ ਕਿ ਅਸੀਂ ਤੁਹਾਡੇ ਕੋਲ ਰਿਪੋਰਟ ਲੈ ਕੇ ਆਏ ਦੱਸਣ ਲਈ ਕਿ ਸ਼ਨੀਚਰਵਾਰ ਦੀ ਰਾਤ ਨੂੰ ਵੋਲਸੋਲ ਦੇ ਪਾਰਕ ਹਾਲ ਏਰੀਆ ਦੇ ਵਿੱਚੋਂ 20 ਸਾਲਾਂ ਦੀ ਇੱਕ ਕੁੜੀ ਨੇ ਰੇਪ ਦਾ ਮਾਮਲਾ ਜਿਹੜਾ ਆ ਉਹ ਰਿਪੋਰਟ ਕੀਤਾ। ਦੱਸਿਆ ਜਾ ਰਿਹਾ ਆ ਕਿ ਇਹ ਜਿਹੜਾ ਬਲਾਤਕਾਰ ਹੋਇਆ, ਇਹ ਉਸ ਕੁੜੀ ਦੇ ਘਰ ਦੇ ਅੰਦਰ ਵੜ ਕੇ ਜਿਹੜਾ ਆ ਇਹ ਕੀਤਾ ਗਿਆ। ਇਹ ਕੁਝ ਦਿਨਾਂ ਦੀ ਤਫਤੀਸ਼ ਤੋਂ ਬਾਅਦ ਔਰ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਕੱਲ੍ਹ ਇਹ ਖਬਰ ਆ ਰਹੀ ਸੀਗੀ ਕਿ ਇੱਕ ਵਿਅਕਤੀ ਨੂੰ ਜਿਹੜਾ ਆ ਅਰੈਸਟ ਕੀਤਾ ਗਿਆ ਹੈਗਾ, ਸਸਪੀਸ਼ਨ ਤੇ ਅਰੈਸਟ ਜਿਹੜਾ ਆ ਕੱਲ੍ਹ ਕੀਤਾ ਸੀਗਾ। ਅੱਜ ਦੀ ਸਭ ਤੋਂ ਲੇਟੈਸਟ ਖਬਰ ਤੁਹਾਡੇ ਕੋਲ ਲੈ ਕੇ ਆਏ ਹੈਗੇ ਆ। ਬ੍ਰੇਕਿੰਗ news ਹੈ ਕਿ ਅੱਜ ਵੈਸਟ ਮਿਡਲੈਂਡਸ ਪੁਲਿਸ ਨੇ ਇਸ ਵਿਅਕਤੀ ਨੂੰ ਚਾਰਜ ਜਿਹੜਾ ਆ ਕਰਤਾ ਹੈਗਾ ਆ। ਕੇਸ ਦਰਜ ਹੋ ਚੁੱਕਿਆ ਆ 32 ਸਾਲਾਂ ਦੇ ਵਾਈਟ ਬ੍ਰਿਟਿਸ਼ ਮੈਨ ਤੇ, ਜਿਹੜਾ ਕਿ ਜੌਨ ਐਸ਼ਬੀ ਨਾਂ ਦੱਸਿਆ ਜਾ ਰਿਹਾ ਆ। ਅੱਜ ਹੀ ਚੀਫ ਸੁਪਰਿੰਟੈਂਡੈਂਟ ਫਿਲ ਡੋਲਬੀ, ਜਿਹੜੇ ਕਿ ਵੈਸਟ ਮਿਡਲੈਂਡਸ ਪੁਲਿਸ ਤੋਂ ਨੇ, ਉਹਨਾਂ ਨੇ ਇੱਕ ਆਪਣੀ ਅਫੀਸ਼ੀਅਲ ਸਟੇਟਮੈਂਟ ਦੇ ਵਿੱਚ ਇਹ ਖਬਰ ਦਿੱਤੀ ਅਤੇ ਇਹ ਜਿਹੜੀ ਡੀਟੇਲ ਆ ਇਸ ਨੂੰ ਦੱਸਿਆ ਕਿ ਇੱਕ ਵਾਈਟ ਬ੍ਰਿਟਿਸ਼ ਮੇਲ ਜਿਹੜਾ ਕਿ 32 ਸਾਲਾਂ ਦਾ ਦੱਸਿਆ ਜਾ ਰਿਹਾ ਹੈ, ਜਿਹਦਾ ਨਾਂ ਜੌਨ ਐਸ਼ਬੀ ਦੱਸਿਆ ਜਾ ਰਿਹਾ ਆ, ਉਹਨੂੰ ਅੱਜ ਜਿਹੜਾ ਆ ਚਾਰਜ ਕਰ ਦਿੱਤਾ ਆ। That means ਕਿ ਅੱਜ ਕੇਸ ਦਰਜ ਹੋ ਚੁੱਕਿਆ ਆ ਜਾਤੀ ਭੇਦਭਾਵ ਦੇ ਨਾਲ ਕੀਤੇ ਹੋਏ ਬਲਾਤਕਾਰ ਦਾ ਕੇਸ, ਜਿਹਨੂੰ ਕਿ ਆਪਾਂ ਅੰਗਰੇਜ਼ੀ ਦੇ ਵਿੱਚ ਰੇਸ਼ੀਅਲੀ ਐਗਰੀਵੇਟਿਡ ਰੇਪ ਦਾ ਜਿਹੜਾ ਚਾਰਜ ਆ ਜੌਨ ਐਸ਼ਬੀ ਦੇ ਉੱਤੇ ਲਗਾ ਦਿੱਤਾ ਗਿਆ ਆ। ਇਸ ਤੋਂ ਸਿਵਾਏ, ਜਾਤੀ ਭੇਦਭਾਵ ਦੇ ਨਾਲ ਕੀਤੇ ਹੋਏ ਬਲਾਤਕਾਰ ਤੋਂ ਸਿਵਾਏ, ਲੁੱਟਮਾਰ ਅਤੇ ਸ਼ਾਰੀਰਿਕ ਨੁਕਸਾਨ ਦੇ ਹੋਰ ਵੀ ਜਿਹੜੇ ਚਾਰਜਿਸ ਨੇ ਉਹ ਐਡ ਕੀਤੇ ਗਏ। ਇਹ ਤਿੰਨ ਚਾਰਜਿਸ ਜਿਹੜੇ ਆ ਅੱਜ ਇਸ 32 ਸਾਲਾਂ ਦੇ ਵਿਅਕਤੀ ਜੌਨ ਐਸ਼ਬੀ ਦੇ ਉੱਤੇ ਲਗਾ ਦਿੱਤੇ ਨੇ। ਸ਼ਨੀਚਰਵਾਰ ਰਾਤ ਨੂੰ ਹੋਈ ਇਸ ਘਟਨਾ ਦੇ ਬਾਅਦ, ਜਿਹਦਾ ਕੱਲਾ ਕੱਲਾ ਇੱਕ ਵੀਡੀਓ ਜਿਹੜਾ ਸਾਹਮਣੇ ਆਇਆ ਸੀਗਾ, ਉਸ ਤੋਂ ਬਾਅਦ ਕਾਫੀ ਚਿੰਤਾਜਨਕ ਸਥਿਤੀ ਜਿਹੜੀ ਹੈਗੀ ਆ ਵਾਲਸਾਲ ਅਤੇ ਵੈਸਟ ਮਿਡਲੈਂਡਸ ਦੇ ਹੋਰ ਕਾਫੀ ਏਰੀਆ ਦੇ ਵਿੱਚ ਹੋ ਗਈ, ਕਿਉਂਕਿ ਇਸ ਤਰੀਕੇ ਦਾ ਅਟੈਕ ਜਿਹੜਾ ਕਿ ਕਿਸੇ ਕੁੜੀ ਦੇ ਘਰ ਦੇ ਅੰਦਰ ਜਾ ਕੇ ਕੀਤਾ ਹੋਏ, ਇਹ ਸ਼ਨੀਚਰਵਾਰ ਰਾਤ ਨੂੰ 20 ਸਾਲਾਂ ਦੀ ਕੁੜੀ ਨੇ ਰਿਪੋਰਟ ਕੀਤਾ, ਜਦੋਂ ਕਿ ਪਾਰਕ ਹਾਲ ਏਰੀਆ ਤੋਂ ਇਹ ਦੁਖਦ ਘਟਨਾ ਜਿਹੜੀ ਆ ਉਹ ਰਿਪੋਰਟ ਹੋ ਰਹੀ ਸੀਗੀ। ਤੇ SIKH Channel ਤੇ ਸਭ ਤੋਂ ਪਹਿਲਾਂ ਤੁਸੀਂ ਇਹਦੀ ਰਿਪੋਰਟ ਜਿਹੜੀ ਆ ਦੇਖੀ, ਜਿਹਦੇ ਬਾਅਦ ਸਾਰਿਆਂ ਨੂੰ ਸਤਰਕ ਕੀਤਾ ਗਿਆ। ਫੋਟੋਜ਼ ਐਂਡ ਵੀਡੀਓਜ਼ ਜਿਹੜੀ ਆ ਉਹ ਵੀ SIKH Channel ਵੱਲੋਂ ਜਾਰੀ ਕੀਤੀ ਗਈ ਤਾਂ ਕਿ ਪੁਲਿਸ ਦੀ ਮਦਦ ਹੋ ਸਕੇ ਇਸ ਵਿਅਕਤੀ ਨੂੰ ਪਛਾਣ ਵਾਸਤੇ, ਇਹਦੀ ਅਰੈਸਟ ਕਰਨ ਵਾਸਤੇ। ਉਸ ਤੋਂ ਬਾਅਦ Sikh Channel West Midlands Police ਦੇ ਨਾਲ ਕੰਟੈਕਟ ਦੇ ਵਿੱਚ ਵੀ ਹੈਗਾ ਆ, ਉਹਨਾਂ ਦੇ ਨਾਲ ਪੂਰੀ ਸਹਾਇਤਾ ਉਹ ਉਹਨਾਂ ਨੂੰ ਪ੍ਰੋਵਾਈਡ ਕਰ ਰਿਹਾ ਹੈਗਾ ਆ। ਤੇ ਆਓ ਦੇਖਦੇ ਹਾਂ ਜਿਹੜਾ ਕਿ official statement West Midlands Police ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੇ ਇਹ ਪੂਰੀ ਸਟੇਟਮੈਂਟ ਦਿੱਤੀ ਆ। ਆਓ ਦੇਖੀਏ ਉਹ video.
I'm Chief Superintendent Phil Dolby and I'm the Commander of Policing in the Borough of Walsall, and I'm announcing this evening that following the rape of a woman in her home in the Park Hall area of Walsall on Saturday night, we have now charged a white British man called John Ashby, aged 32 years, from the Stockland Green area of Birmingham, with that rape. He's been charged and will be remanded in court to appear before court tomorrow. This terrible incident has caused shockwaves throughout the community. The victim is being supported by specially trained officers as well as her family, and I've personally spoken to many leaders within the community and in the faith establishments, and I thank them for their support and calm at this time. The terrible offence is a reminder of the importance of violence against women and girls being a priority for my officers and I. And I'd encourage all men and boys listening to this message to also consider how we can all be part of the solution to make the women and girls in our community be safer and feel safer. Thank you.
ਜਿੱਦਾਂ ਕਿ ਤੁਸੀਂ ਸੁਣਿਆ, ਸਾਰੀ ਜਿਹੜੀ ਆ ਨਾਂ ਤੇ ਉਸ ਦੇ ਬਾਰੇ ਜੋ ਵੀ ਹੋਇਆ, ਇਹ ਇਸ ਸਟੇਟਮੈਂਟ ਦੇ ਦੁਆਰਾ ਚੀਫ ਸੁਪਰਡੈਂਟ ਵੱਲੋਂ ਦੱਸਿਆ ਗਿਆ। ਤੇ ਹੋਰ ਵੀ ਦੱਸ ਦਈਏ ਕਿ ਇਸ ਵੀਡੀਓ 'ਚ ਦੱਸਿਆ ਜਾ ਰਿਹਾ ਹੈ ਕਿ ਕੱਲ, ਯਾਨੀ ਕਿ ਬੁੱਧਵਾਰ 29 ਅਕਤੂਬਰ ਵਾਲੇ ਦਿਨ, ਜੌਨ ਐਸ਼ਬੀ ਨੂੰ ਬਰਮਿੰਘਮ ਮੈਜਿਸਟ੍ਰੇਟ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਆ ਕਿ ਉਹ ਜਾਣਦੇ ਨੇ ਕਿ ਕਿਸ ਤਰ੍ਹਾਂ ਇਸ ਹਮਲੇ ਨੇ ਸਮੁਦਾਇ ਦੇ ਵਿੱਚ ਕਿੰਨਾ ਡਰ ਅਤੇ ਕਿੰਨੀ ਫਿਕਰ ਜਿਹੜੀ ਆ ਉਹ ਪੈਦਾ ਕੀਤੀ ਆ। ਲੋਕਾਂ ਨਾਲ ਉਹਨਾਂ ਦੀ ਫਿਕਰ ਸੁਣ ਵੀ ਰਹੇ ਨੇ, ਸਮਝਣ ਵਾਸਤੇ ਉਹ ਗੱਲਬਾਤ ਵੀ ਜਾਰੀ ਰੱਖ ਰਹੇ ਨੇ। ਧਾਰਮਿਕ ਲੀਡਰਸ ਦੇ ਨਾਲ ਅਤੇ ਸਥਾਨੀ ਨੇਤਾਵਾਂ ਦੇ ਨਾਲ ਮਿਲ ਕੇ ਵਿਮਨ ਸੇਫਟੀ ਦੇ ਬਾਰੇ ਵੀ ਇਹਨਾਂ ਨੇ ਗੱਲ ਕੀਤੀ। ਅਸੀਂ ਅਪਡੇਟਸ ਦੇ ਵਿੱਚ ਹੋਰ ਵੀ ਜਿਹੜੇ ਸਥਾਨੀ ਲੋਕਲ ਗੁਰਦੁਆਰੇ ਜਿਨ੍ਹਾਂ ਨਾਲ ਵੈਸਟ ਮਿਡਲੈਂਡ ਪੁਲਿਸ ਦੀ ਮੀਟਿੰਗ ਹੋਈ ਆ, ਉਹਨਾਂ ਦੇ ਨਾਲ ਵੀ ਗੱਲਬਾਤ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਮੇਰੇ ਨਾਲ ਸ਼ੋਅ ਦੇ ਵਿੱਚ ਜੁੜ ਗਏ ਨੇ ਸਾਡੇ ਸਤਿਕਾਰਯੋਗ ਕੈਮ ਸਿੰਘ ਭਾਜੀ, ਜਿਨ੍ਹਾਂ ਨੂੰ ਤੁਸੀਂ ਔਨ ਲੋਕੇਸ਼ਨ ਵਾਲਸਾਲ ਵਿਖੇ ਸ਼ਨੀਚਰਵਾਰ ਰਾਤ ਨੂੰ ਰਿਪੋਰਟ ਦਿੰਦੇ ਦੇਖਿਆ ਸੀਗਾ। ਕੈਮ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਸਭ ਤੋਂ ਪਹਿਲਾਂ ਸ਼ਨੀਚਰਵਾਰ ਰਾਤ ਨੂੰ ਜਦੋਂ ਇਹ ਹਾਦਸਾ ਹੋਇਆ ਆ, ਐਤਵਾਰ ਤੱਕ ਇਹ ਜਿਹੜਾ ਆ ਪੁਲਿਸ ਦੁਆਰਾ ਆਫੀਸ਼ੀਅਲੀ ਉਹਨਾਂ ਦੇ ਵੈਬਸਾਈਟ ਤੇ ਵੀ ਇਹ ਖਬਰ ਜਿਹੜੀ ਆ ਦਿੱਤੀ ਗਈ, ਜਿਸ ਤੋਂ ਬਾਅਦ SIKH CHANNEL ਨੇ ਸਭ ਤੋਂ ਪਹਿਲਾਂ ਇਹ ਰਿਪੋਰਟ ਆਪਣੇ ਪਲੇਟਫਾਰਮ ਰਾਹੀਂ ਦਿੱਤੀ ਕਿ ਇੱਕ ਪੰਜਾਬੀ ਕੁੜੀ, 20 ਸਾਲਾਂ ਦੀ ਪੰਜਾਬੀ ਕੁੜੀ ਦੇ ਨਾਲ ਰੇਸ਼ੀਅਲੀ ਐਗਰੀਵੇਟਿਡ ਰੇਪ ਦਾ ਮਾਮਲਾ ਜਿਹੜਾ ਆ ਸਾਹਮਣੇ ਆਇਆ ਹੈਗਾ ਆ। ਸਭ ਤੋਂ ਪਹਿਲਾਂ ਤਾਂ ਇਸ ਪਾਰਟਿਕੂਲਰ ਕੇਸ ਦੀ ਜੇ ਆਪਾਂ ਗੱਲ ਕਰੀਏ, what details did you find out by Sunday evening? ਸਭ ਤੋਂ ਪਹਿਲਾਂ ਇਨੀਸ਼ੀਅਲ ਰਿਪੋਰਟਸ ਕੀ ਆ ਰਹੀਆਂ ਸੀਗੀਆਂ ਐਂਡ ਉਸ ਤੋਂ ਬਾਅਦ how did the last few days the whole incident unfolded and more details have come forward? If you can please shed some light over that.
Sure. ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਕੌਰ ਜੀ, ਤੁਸੀਂ ਬੜਾ ਸੋਹਣੇ ਤਰੀਕੇ ਦੇ ਨਾਲ, ਸਾਰਾ ਵਿਸਤਾਰ ਦੇ ਨਾਲ ਤੁਸੀਂ ਦੱਸਿਆ ਹੈਗਾ, so I'm pretty impressed with how much detail you've given to the ਸੰਗਤਾਂ। ਸਾਧ ਸੰਗਤ ਜੀ, ਤਾਂ ਅਸੀਂ ਤੁਹਾਡੇ ਸਾਹਮਣੇ ਅਸੀਂ ਐਤਵਾਰ ਵਾਲੇ ਦਿਨ ਤੁਹਾਡੇ ਸਾਹਮਣੇ ਇੱਕ ਪੇਸ਼ ਕੀਤੀ ਸੀ ਬੜੀ ਗੰਭੀਰ ਖਬਰ ਕਿ ਇੱਕ ਸਿੱਖਾਂ ਦੀ ਕੁੜੀ, 20 ਸਾਲ ਦੀ ਉਮਰ ਆ, ਕੰਮ ਤੋਂ ਆ ਰਹੀ ਆ, ਉਹਦੇ ਨਾਲ ਕੀ ਹੁੰਦਾ, ਘਰ ਤੁਰਦੇ ਆਪਣੇ ਘਰ ਨੂੰ ਜਾ ਰਹੀ ਹੋਈ, ਉਹਦੇ ਪਿੱਛੇ ਪਿੱਛੇ ਉਹ ਇੱਕ ਵਿਅਕਤੀ ਆਉਂਦਾ। ਉਹ ਵਿਅਕਤੀ ਨੇ ਉਹਦੇ ਘਰ ਤੱਕ ਜਾਣ ਤੋਂ ਬਾਅਦ ਉੱਥੇ ਉਹਦੇ ਘਰ ਵਿੱਚ ਵਸ ਜਾਂਦਾ। ਉਹਨੂੰ ਵਸਣ ਤੋਂ ਬਾਅਦ ਉਹਦੇ ਨਾਲ ਕੀ ਕੁਛ ਹੁੰਦਾ ਵਿਚਾਰੀ ਦੇ ਨਾਲ, 20-30 ਮਿੰਟ ਦਾ ਜਿਹੜਾ ਸਮਾਂ ਸੀਗਾ, ਉਹ ਤੋਂ ਬਾਅਦ ਉਹ ਨਿਕਲਦਾ ਇੱਥੋਂ, ਉੱਥੋਂ ਨਿਕਲਦਾ ਵਿਚਾਰੀ ਬਾਹਰ, ਇੱਕਦਮ ਉਹ ਵੀ ਨਿਕਲਦੀ ਆ। ਉਹ ਆਬਵੀਅਸਲੀ ਰੌਲਾ ਪਾਉਂਦੀ, ਚੀਕਾਂ ਮਾਰਦੀ ਵਿਚਾਰੀ ਸਾਰਿਆਂ ਨੂੰ ਦੱਸਣ ਵਾਸਤੇ ਕਿ ਮੇਰੇ ਨਾਲ ਕੀ ਹੋਇਆ। ਉਹ ਫਿਰ ਵਿਟਨੈਸਸ ਜਿਹੜੇ ਆਏ, ਗਵਾਂਢੀ ਆਏ, ਸਪੋਰਟ ਦਿੱਤੀ, ਪੁਲਿਸ ਆਈ। ਤੇ ਇੱਥੇ ਮੈਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਵੈਸਟ ਮਿਡਲੈਂਡਸ ਪੁਲਿਸ ਦਾ, because ਐਤਵਾਰ ਵਾਲੇ ਦਿਨ ਸਾਨੂੰ ਉੱਦਾਂ ਖਬਰਾਂ ਪਹੁੰਚ ਗਈਆਂ ਸੀਗੀਆਂ ਅਰਾਊਂਡ 12 ਕੁ ਵਜੇ, 1 ਵਜੇ ਦਿਨੇ ਕਿ ਇਹ ਕੋਈ ਮਸਲਾ ਹੋਇਆ ਵਾ ਰਾਤੀ ਵੋਲਸੋ ਦੇ ਇਲਾਕੇ ਦੇ ਵਿੱਚ, ਪਰ ਹਜੇ ਡੀਟੇਲ ਜਾਣਕਾਰੀ ਹਜੇ ਸਕੈਚੀ ਆ ਤੇ we need to find out fully. ਜੇ ਅਸੀਂ ਖਬਰ ਤੁਹਾਨੂੰ ਤੱਕ ਪਹੁੰਚਾਉਣੀ ਆ, ਸਾਡਾ ਫਰਜ਼ ਬਣਦਾ ਕਿ ਸਾਰੀ ਖਬਰ ਪਹਿਲਾਂ ਸਾਰੀ ਛਾਣਬਾਣ ਕਰਕੇ ਤੁਹਾਡੇ ਸਾਹਮਣੇ ਤੱਕ ਪਹੁੰਚਾਈ ਜਾਵੇ। ਤੇ ਉੱਥੇ ਜਿਹੜੇ ਸੇਵਾਦਾਰ ਨੇ, ਜਿਹੜੇ ਪਾਰਕ ਹੋਲ ਦੇ ਨੇਬਰਹੁੱਡ ਵਾਚ ਟੀਮ ਆ ਨਾ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। Thank you so much to ਜਿਹੜਾ ਪਾਰਕ ਹੋਲ ਨੇਬਰਹੁੱਡ ਟੀਮ ਆ, ਅਮੋ ਵੀਰ ਤੇ ਉਹਦੇ ਸਾਰੇ ਜਿਹੜੇ ਸਾਥੀ ਨੇ, ਮੈਂ ਉਹਨਾਂ ਦੇ ਸਾਰੇ ਨਾਂ ਹੁਣ ਮੈਂ ਨਹੀਂ ਲੈ ਸਕਦਾ, ਪਰ ਜਿੰਨੇ ਜਿੰਨੇ ਵੀਰ ਆ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਕੀ ਕੀ ਹੋ ਰਿਹਾ ਵਾ। ਅਸੀਂ ਫਿਰ ਉੱਥੇ ਪਹੁੰਚੇ। ਅਸੀਂ ਉੱਥੇ ਇਸ ਇਲਾਕੇ ਦੇ ਵਿੱਚ ਹੋਰ ਸੇਵਾਦਾਰ ਵੱਖਰੇ ਜਥੇਬੰਦੀਆਂ ਦੇ ਆ ਗਏ ਸੀਗੇ ਤੇ ਉੱਥੇ ਆ ਕੇ ਜਿਹੜੇ ਉਹ ਸੇਵਾਦਾਰ ਆ, ਸਾਧ ਸੰਗਤ ਜੀ, ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਜ਼ਰੂਰ ਕਹਿਣਾ ਚਾਹੁੰਦਾ ਇਹ ਕਿ ਜਿਹੜੇ ਇਹ ਸੇਵਾਦਾਰ ਆ ਨਾ, ਜਿਹੜੇ ਸਾਡੀ ਕੌਮ ਦੇ ਇੱਕ ਜੈਮਸ ਆ, ਜਿਹੜੇ ਉੱਥੇ ਪਹੁੰਚਦੇ, ਜਦੋਂ ਵੀ ਕੋਈ ਮਸਲਾ ਹੁੰਦਾ ਨਾ ਸਿੱਖ ਕੌਮ ਦੇ ਸਾਡੀ ਕਮਿਊਨਿਟੀ ਦੇ ਨਾਲ, ਕੁੜੀ ਹੋਵੇ, ਮੁੰਡਾ ਹੋਵੇ, ਜੋ ਕੁਛ ਵੀ ਆ, ਸਾਡੇ ਨੌਜਵਾਨ ਜਿਹੜੇ ਪਹੁੰਚਦੇ ਨੇ, ਮਹਾਰਾਜ ਇਹਨਾਂ ਨੂੰ ਤੇ ਇਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਰੱਖਣ। ਮੈਂ ਤੁਹਾਨੂੰ ਸੱਚ ਦੱਸ ਰਿਹਾ, because ਉਹੀ ਚਿਹਰੇ ਹੁੰਦੇ ਆ ਜਿਹੜੇ ਉੱਥੇ ਪਹੁੰਚਦੇ। ਮੈਨੂੰ ਪਤਾ ਵਾ, ਮੈਂ ਤਾਂ ਜਾਣਦਾ ਸਾਰਿਆਂ ਨੂੰ। ਤੇ ਉੱਥੇ ਜਾ ਕੇ ਉਹਨਾਂ ਨੇ ਹਰ ਇੱਕ ਦਰਵਾਜ਼ਾ ਖੜਕਾਇਆ, ਪੁਲਿਸ ਨੇ ਵੀ ਖੜਕਾਇਆ, CCTV ਇਕੱਠੀ ਕੀਤੀ, ਇਨਫੋਰਮੇਸ਼ਨ ਕੀਤਾ, ਇੱਕ ਦੂਜੇ ਨੂੰ ਫੋਨ ਕੀਤਾ, ਜਿੰਨਾ ਜਾਣ ਪਛਾਣ ਕਰ ਸਕਦੇ ਸੀਗੇ ਕਰੋ ਕਿ ਇਹ ਬੰਦਾ ਹੈ ਕੌਣ। ਤੇ ਇਹ ਵੀ ਬਹੁਤ ਵੱਡੀ ਗੱਲ ਹੈ ਸਾਧ ਸੰਗਤ ਜੀ ਕਿ ਉਹਨਾਂ ਨੇ ਮੰਡੇ ਸੰਡੇ ਰਾਤ ਅਸੀਂ ਰਿਪੋਰਟ ਕਰਦੇ ਹਾਂ, ਮੰਡੇ ਸਵੇਰੇ 7 ਵਜੇ ਉਹਨੂੰ ਉਹ ਫੜ ਲੈਂਦੇ ਨੇ। ਸੋ ਉਹ ਵਿਅਕਤੀ ਫੜ ਕੇ ਉਹਦੀ ਸਾਰੀ, ਕੱਲ ਵੀ ਸਾਡੇ ਨਾਲ ਗੱਲ ਹੋਈ ਸੀ ਪੁਲਿਸ ਦੇ ਨਾਲ ਤੇ ਸੇਵਾਦਾਰਾਂ ਨਾਲ। ਕੱਲ ਮੈਂ ਕਮਿਊਨਿਟੀ ਜਿਹੜੀ ਹੈਗੀ ਆ ਮੀਟਿੰਗ, ਜ਼ੂਮ ਮੀਟਿੰਗ ਸੱਦੀ ਗਈ ਸੀ, ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਉਹ 'ਚ ਹਾਜ਼ਰ ਸਨ। ਅਸੀਂ ਇਹੀ ਗੱਲ ਕਰ ਰਹੇ ਸੀਗੇ ਕਿ ਅਸੀਂ ਆਪਣੀ ਕਮਿਊਨਿਟੀ ਦਾ ਹੋਰ ਕਿੱਦਾਂ ਅਸੀਂ ਰੱਖਿਆ ਕਰ ਸਕਦੇ ਹਾਂ, ਸਪੋਰਟ ਕਰ ਸਕਦੇ ਹਾਂ, ਤੇ ਖਾਸ ਕਰਕੇ ਆਪਣੀਆਂ ਔਰਤਾਂ, ਭੈਣਾਂ, ਵੀਰਾਂ, ਮਾਤਾਵਾਂ ਨੂੰ ਹੋਣਾ ਚਾਹੀਦਾ ਕਿ ਉਹਨਾਂ ਨੂੰ ਪੂਰਾ ਭਰੋਸਾ ਹੋਣਾ ਚਾਹੀਦਾ ਕਿ ਉਹਨਾਂ ਦੇ ਕਮਿਊਨਿਟੀ ਦੇ ਨੌਜਵਾਨ ਤੁਹਾਡੇ ਨਾਲ ਨੇ। ਇਹ ਮੈਂ ਤੁਹਾਨੂੰ ਗਾਰੰਟੀ ਕਰ ਸਕਦਾ, ਅਸੀਂ ਸਾਰੇ ਜਥੇਬੰਦੀ ਦੇ ਜਿਹੜੇ ਲੀਡਰ ਸੀਗੇ, ਕੱਲ ਸਾਡੀ ਨੁਮਾਇੰਦੇ ਸੀਗੇ, ਰਿਪਰੈਜ਼ੈਂਟੇਟਿਵ ਵੀ, ਉਹਨਾਂ ਨਾਲ ਗੱਲ ਕੀਤੀ। ਇਹ ਗੱਲ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਊਗੀ ਕਿ ਕਮਿਊਨਿਟੀ ਤੁਹਾਡੀ ਪੂਰੀ ਨਾਲ ਆ। ਤੇ ਮੈਂ ਸ਼ਾਬਾਸ਼ ਵੀ ਕਰਦਾ ਉਹ ਨੌਜਵਾਨਾਂ ਨੇ ਕਿ ਉਹਨਾਂ ਨੇ ਕੋਈ ਧੋੜ ਪਾਣ ਨਹੀਂ, ਉਹਨਾਂ ਨੇ ਸਾਰਾ ਕੁਝ ਚੰਗੀ ਤਰ੍ਹਾਂ ਪਤਾ ਕਰਕੇ ਕਿ ਕਿਹੜਾ ਵਿਅਕਤੀ ਆ, ਕੌਣ ਆ, who is responsible, and the police have done a fantastic job. They've caught this individual, obviously with a certain time period. And by Monday morning, once they've caught him, John Ashby, 32-year-old, and ਉਹਨੂੰ ਚਾਰਜ ਕੀਤਾ ਗਿਆ। ਤੇ ਇਹਦਾ ਵੀ ਇੱਥੇ ਮੈਂ ਪੁਲਿਸ ਦਾ ਧੰਨਵਾਦ ਕਰਦਾ, because normally ਨਾ ਉਹ ਜਦੋਂ ਪੁਲਿਸ ਜਦੋਂ ਚਾਰਜ ਕਰਦੀ ਹੁੰਦੀ ਹੈ, ਤੇ ਜਿੱਦਾਂ ਸਾਡੇ ਇਤਿਹਾਸ ਵਿੱਚ ਮੈਂ ਦੱਸ ਸਕਦਾ, normally they don't charge on full potential. ਇਹਨਾਂ ਨੇ ਐਰਕੀ ਰੇਸ਼ੀਅਲੀ ਐਗਰੇਵੇਟਿਡ ਵਰਤ ਉਹ ਲਫ਼ਜ਼ ਵਰਤੇ, ਸਟ੍ਰੈਂਗੂਲੇਸ਼ਨ, ਉਹਨੂੰ ਕੀ ਕੀ ਹੋਇਆ, ਹਰ ਇੱਕ ਚੀਜ਼ ਦੇ ਉੱਤੇ ਚਾਰਜ ਕਰਕੇ ਉਹਨਾਂ ਨੇ ਸਾਰੇ ਸਾਹਮਣੇ ਪੇਸ਼ ਕਰ ਦਿੱਤੀ ਹੈਗੀ। ਹੁਣ ਕੱਲ ਉਹਨੇ ਕੋਰਟ 'ਚ ਜਾਣਾ, ਮੈਜਿਸਟ੍ਰੇਟ ਕੋਰਟ ਜਾਊਗਾ, ਉੱਥੇ ਜਾ ਕੇ ਇਹ ਸਾਰੀ ਗੱਲ ਪੇਸ਼ ਕੀਤੀ ਜਾਊਗੀ ਜੱਜ ਦੇ ਸਾਹਮਣੇ। ਤੇ ਤੁਸੀਂ ਦੇਖ ਸਕਦੇ ਆ ਕਿ ਅਸੀਂ ਕਮਿਊਨਿਟੀ ਪੂਰੀ ਨਾਲ ਆ ਉਸ ਬੱਚੀ ਦੇ ਨਾਲ, ਉਹ ਸੇਵਾਦਾਰ ਜਿਹੜੇ ਗੱਲ ਕਰ ਰਹੇ ਆ। ਸੋ ਫਰਮ the community ਦੋ ਜਣੇ ਰਿਪਰੈਜ਼ੈਂਟੇਟਿਵ ਆ ਜਿਹੜੇ ਉਹ ਕੁੜੀ ਦੇ ਨਾਲ ਤੇ ਉਹਦੇ ਪਰਿਵਾਰ ਦੇ ਨਾਲ ਗੱਲ ਕਰਦੇ, ਤੇ ਉਹ ਉਸ ਪੂਰੀ ਸਪੋਰਟ ਦੇ ਰਹੇ ਹੈਗੇ ਆ। ਉਹ ਵਿਚਾਰੀ ਬੜੀ ਕੀ ਕਹਿੰਦੇ ਹੁੰਦੇ ਆ, ਮੈਂ ਕਿੱਦਾਂ ਸਮਝਾਵਾਂ, ਸ਼ੀ ਇਜ਼ ਟਰੋਮਾਟਾਈਜ਼ਡ। ਹੁਣ ਪੰਜਾਬੀ ਚ ਮੈਨੂੰ ਉਹ ਲਫ਼ਜ਼ ਨਹੀਂ ਪਤਾ ਕਿ she is very traumatized, ਪਰ ਉਹ ਥੈਂਕਫੁਲ ਵੀ ਆ ਕਿ ਕਮਿਊਨਿਟੀ ਇੰਨਾ ਸਪੋਰਟ ਉਹਦਾ ਕਰ ਰਹੀ ਹੈਗੀ ਆ। So well done to the police, well done to the ਸੇਵਾਦਾਰ ਤੇ SIKH Channel ਦਾ ਧੰਨਵਾਦ। ਤਲਵਿੰਦਰ ਸਿੰਘ ਲਾਲੀ, ਉਹਨੂੰ ਮੈਂ ਫੋਨ ਕੀਤਾ ਸੀਗਾ ਰਾਤੋਂ ਰਾਤ ਕਿ ਭਾਈ ਇੱਥੇ ਤੂੰ ਆਉਣਾ ਪੈਣਾ ਤੇ ਰਿਪੋਰਟ ਦੇਣੀ ਪੈਣੀ, ਸੰਗਤਾਂ ਤੱਕ ਪਹੁੰਚਾਉਣੀ ਪੈਣੀ। ਉਹ ਵਿਚਾਰਾ ਉਹਦਾ ਆਪਣਾ ਸਵੇਰ ਦੀ ਸ਼ਿਫਟ ਕਰਕੇ ਰਾਤ ਨੂੰ ਉੱਥੇ ਫਿਰ ਪਹੁੰਚ ਜਾਂਦਾ ਤੇ ਅਸੀਂ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ। ਤੇ ਅੱਜ ਇੱਕ ਖੁਸ਼ੀ ਦੀ ਖਬਰ ਆ ਕਿ ਉਹਨੂੰ ਚਾਰਜ ਕੀਤਾ ਜਾਂਦਾ, ਉਸ ਵਿਅਕਤੀ ਨੂੰ ਚਾਰਜ ਕੀਤਾ ਜਾਂਦਾ। ਸਵੇਰੇ ਉਹਨੇ ਕੋਰਟ ਜਾਣਾ। ਮਹਾਰਾਜ ਕਿਰਪਾ ਕਰਨ ਉਹਨੂੰ ਕਨਵਿਕਸ਼ਨ ਮਿਲ ਜਾਵੇ ਤੇ ਇਨ ਹੈਫਟੀ ਸੈਂਟੈਂਸ ਇਹਨੂੰ ਦਿੱਤਾ ਜਾਣਾ ਚਾਹੀਦਾ, ਜਿਹੜੀ ਸਜ਼ਾ ਇਹਦੀ ਬਣਦੀ ਆ ਇਹ ਪੂਰੀ ਹੋਵੇ।
ਜਿਹੜੇ ਕਿ ਹੁਣੇ ਸਾਡੇ ਨਾਲ ਜੁਆਇਨ ਕਰ ਰਹੇ, ਤੁਹਾਨੂੰ ਇੱਕ ਵਾਰੀ ਫੇਰ ਅਸੀਂ ਜਾਣੂ ਕਰਾ ਦਈਏ ਕਿ ਸ਼ਨੀਚਰਵਾਰ ਰਾਤ ਨੂੰ, ਯਾਨੀ ਕਿ 25 ਅਕਤੂਬਰ ਦੀ ਰਾਤ ਨੂੰ ਇਹ ਮਾਮਲਾ ਜਿਹੜਾ ਆ ਰਿਪੋਰਟ ਕੀਤਾ ਜਾਂਦਾ ਹੈ, ਜਿਹਦੇ 'ਚ ਇੱਕ 20 ਸਾਲਾਂ ਦੀ ਕੁੜੀ ਜਿਹੜੀ ਆ ਰੇਪ ਜਿਹੜਾ ਰਿਪੋਰਟ ਕਰਦੀ ਹੁੰਦੀ ਆ, ਬਹੁਤ ਹੀ ਡਿਸਟ੍ਰੈਸਡ ਸਟੇਟ ਦੇ ਵਿੱਚ ਰੋਡ ਤੇ, ਕਹਿ ਸਕਦੇ ਆ ਪਾਰਕ ਹਾਲ ਏਰੀਆ ਵੋਲਸੋਲ ਦਾ ਰੋਡ ਤੇ ਕੁੜੀ ਨੂੰ ਪਾਇਆ ਜਾਂਦਾ ਆ। 7:15 ਦਾ ਕੁਝ ਸ਼ਾਮ ਦਾ ਟਾਈਮ ਸੀਗਾ ਜਦੋਂ ਕਿ ਪੁਲਿਸ ਨੂੰ ਇਹ ਚੀਜ਼ ਰਿਪੋਰਟ ਕੀਤੀ ਜਾਂਦੀ ਹੈਗੀ ਆ। ਸ਼ਨੀਚਰਵਾਰ ਰਾਤ ਤੋਂ ਲੈ ਕੇ ਹੁਣ ਅੱਜ ਅਸੀਂ ਮੰਗਲਵਾਰ ਨੂੰ ਪਹੁੰਚ ਚੁੱਕੇ ਹੈਗੇ ਆ। ਸਾਧ ਸੰਗਤ ਜੀ, ਤੀਸਰਾ ਦਿਨ ਜਿਹੜਾ ਸੀਗਾ ਅੱਜ ਹੋਇਆ ਸੀ। ਸ਼ਨੀਚਰਵਾਰ ਰਾਤ ਤੋਂ ਬਾਅਦ ਐਤਵਾਰ ਨੂੰ ਇਹ ਖਬਰ ਜਿਹੜੀ ਆ ਇਹ ਅਫੀਸ਼ੀਅਲ ਸਾਈਟ ਤੇ ਵੀ ਆ ਜਾਂਦੀ ਆ, ਪੁਲਿਸ ਦੁਆਰਾ ਵੀ ਜਾਰੀ ਕੀਤੀ ਜਾਂਦੀ ਆ, ਫੋਟੋਗ੍ਰਾਫ ਐਂਡ ਵੀਡੀਓ ਜਿਹੜਾ ਕਿ ਸੀਸੀਟੀਵੀ ਵੀਡੀਓ ਸਾਹਮਣੇ ਆਇਆ, ਜਿੱਥੇ ਕਿ ਸਸਪੈਕਟ ਦਾ ਜਿਹੜਾ ਆ ਉਹਦਾ ਜਿੰਨਾ ਵੀ ਵਿਜ਼ੂਅਲ ਹੋ ਸਕਦਾ ਸੀਗਾ, ਪੂਰੀ ਜਿੰਨੇ ਵੀ ਲੋਕ ਨੇ, ਪੋਪੂਲੇਸ਼ਨ ਨੇ, ਜਾਰੀ ਕੀਤਾ ਜਾਂਦਾ ਤਾਂ ਕਿ ਅਸੀਂ ਇਸ ਨੂੰ ਫੜ ਸਕੀਏ। ਐਤਵਾਰ ਰਾਤ ਨੂੰ ਸਭ ਤੋਂ ਪਹਿਲਾਂ ਤੁਸੀਂ SIKH Channel ਤੇ ਇਹ ਰਿਪੋਰਟ ਦੇਖੀ ਸੀਗੀ, ਜਿਹਦੇ 'ਚ ਅਸੀਂ ਇਹ ਰਿਪੋਰਟ ਦੇ ਕੇ ਜਿਹੜਾ ਫੋਟੋ ਹੈਗੀ ਆ, ਵੀਡੀਓ ਹੈਗੀ ਆ, ਉਹਨੂੰ ਆਪਣੀ ਕਮਿਊਨਿਟੀ ਦੇ ਵਿੱਚ ਜਾਰੀ ਕੀਤਾ ਤਾਂ ਕਿ ਛੇਤੀ ਤੋਂ ਛੇਤੀ ਇਸ ਵਿਅਕਤੀ ਨੂੰ ਜਿਹੜਾ ਆ ਫੜਿਆ ਜਾ ਸਕੇ। ਸੋਮਵਾਰ ਨੂੰ ਖਬਰਾਂ ਆਉਂਦੀਆਂ ਨੇ ਕਿ ਸਸਪੈਕਟ ਜਿਹੜਾ ਆ ਉਹ ਅਰੈਸਟ ਹੋ ਚੁੱਕਿਆ ਆ। ਉਸ ਤੋਂ ਬਾਅਦ ਕਾਫੀ ਜਾਂਚ ਪੜਤਾਲ, ਇਨਵੈਸਟੀਗੇਸ਼ਨ ਕਰਨੀ ਪੈਂਦੀ ਆ to pinpoint if this is the actual person that was seen in the photographs and in the CCTV footage released by the police. And today, ਅੱਜ ਵੈਸਟ ਮਿਡਲੈਂਡਸ ਪੁਲਿਸ ਦੁਆਰਾ ਇਹ ਪੁਸ਼ਟੀ ਕਰ ਦਿੱਤੀ ਗਈ ਆ ਕਿ ਚਾਰਜ ਕੇਸ ਜਿਹੜਾ ਆ ਦਰਜ ਇਸ ਵਿਅਕਤੀ ਤੇ ਕਰ ਦਿੱਤਾ ਆ। ਅੱਜ ਨਾਂ ਜਿਹੜਾ ਆ ਉਹ ਵੀ ਇਸ ਵਿਅਕਤੀ ਦਾ ਰਿਲੀਜ਼ ਹੋ ਚੁੱਕਿਆ ਆ। 32 ਸਾਲਾਂ ਦਾ ਜੌਨ ਐਸ਼ਬੀ ਇਹਨੂੰ ਦੱਸਿਆ ਜਾ ਰਿਹਾ, ਜਿਹਨੇ ਕਿ ਪਾਰਕ ਹਾਲ ਏਰੀਆ ਦੇ ਵਿੱਚ, ਵਾਲਸਾਲ ਦੇ ਵਿੱਚ ਸ਼ਨੀਚਰਵਾਰ ਰਾਤ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ। ਇਸ ਸ਼ਰਮਨਾਕ ਦੁਖਦ ਘਟਨਾ ਨੂੰ ਅੰਜਾਮ ਦੇ ਕੇ ਉਸ ਕੁੜੀ ਨੂੰ ਟਰਾਮਟਾਈਜ਼ ਕੀਤਾ। ਤੇ ਕੱਲ ਯਾਨੀ ਕਿ ਬੁੱਧਵਾਰ 29 ਅਕਤੂਬਰ ਨੂੰ ਇਹਦੀ ਪੇਸ਼ੀ ਬਰਮਿੰਘਮ ਮੈਜਿਸਟ੍ਰੇਟ ਕੋਰਟ ਦੇ ਵਿੱਚ ਹੋਏਗੀ, ਜਿੱਥੇ ਕਿ ਅੱਗੇ ਦੀ ਕਾਰਵਾਈ ਕੀਤੀ ਜਾਊਗੀ। SIKH Channel ਤੇ ਤੁਸੀਂ ਇਸੇ ਤਰੀਕੇ ਨਾਲ ਰਿਪੋਰਟ ਦੇਖਦੇ ਰਹੋ। ਲੇਕਿਨ ਕੈਂਪ ਅੱਜ, as you were just talking about the conviction, ਕਿ ਮਹਾਰਾਜ ਕਿਰਪਾ ਕਰਨ ਕਨਵਿਕਸ਼ਨ ਵੀ ਜਿਹੜਾ ਆ ਕੱਲ ਕੀਤਾ ਜਾਏ, ਬਟ ਤੁਸੀਂ ਜਾਣਦੇ ਹੀ ਆ ਕਿ ਪਿਛਲੇ ਮਹੀਨੇ ਸਪਟੈਂਬਰ ਦੇ ਮਹੀਨੇ ਦੇ ਵਿੱਚ ਵੀ ਇੱਕ ਰਿਪੋਰਟ ਆਈ ਸੀਗੀ ਕਿ ਬਲਾਤਕਾਰ ਓਲਡਬਰੀ ਏਰੀਆ, ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਕਮਿਊਨਿਟੀ ਦਾ ਗੜ੍ਹ ਕਹਿ ਸਕਦੇ ਹਾਂ, ਅਸੀਂ ਆਪਣਾ ਘਰ ਮੰਨਦੇ ਹਾਂ ਓਲਡਬਰੀ ਨੂੰ, ਗੁਰਦੁਆਰਾ ਸਾਹਿਬ ਅਸੀਂ ਉੱਥੇ ਹੈਗੇ ਨੇ। ਉਸ ਏਰੀਆ ਦੇ ਵਿੱਚ ਸਪਟੈਂਬਰ ਦੇ ਮਹੀਨੇ ਦੇ ਵਿੱਚ ਵੀ ਬਲਾਤਕਾਰ ਦੀ ਰਿਪੋਰਟ ਆਈਆਂ ਐਂਡ ਅਰੈਸਟ ਹੋਣ ਤੋਂ ਬਾਵਜੂਦ ਵੀ ਕੋਈ ਕਨਵਿਕਸ਼ਨ ਨਹੀਂ ਕੀਤਾ ਗਿਆ। ਤੇ ਹੁਣ ਜਦੋਂ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਹੋਰ ਬਲਾਤਕਾਰ ਦੀ ਖਬਰ ਜਿਹੜੀ ਆ ਸਾਹਮਣੇ ਆਂਦੀ ਆ, ਇਸ ਤੋਂ ਬਾਅਦ ਸਿੱਖਾਂ ਦੇ ਵਿੱਚ, ਸਾਡੀ ਕੌਮ ਦੇ ਵਿੱਚ ਕਾਫੀ ਚਿੰਤਾ ਜਿਹੜੀ ਆ ਉਹ ਬਣ ਚੁੱਕੀ ਹੈਗੀ ਆ, ਕਿਉਂਕਿ ਸਾਡੇ ਘਰਾਂ ਦੇ ਵਿੱਚ ਕੁੜੀਆਂ ਨੇ, ਅਸੀਂ ਕੰਮਾਂ ਕਾਰਾਂ ਤੇ ਜਾਂਦੇ ਹਾਂ, ਅਸੀਂ ਪੜ੍ਹਾਈ ਵਾਸਤੇ ਕੁੜੀਆਂ ਬਾਹਰ ਜਾਂਦੀਆਂ ਨੇ, especially now it is the winter time.
ਕਿ ਬੱਚੀ 20 ਸਾਲ
ਹੁਣ ਸਿਆਲ ਦੇ ਦਿਨ ਆ ਰਹੇ ਨੇ, ਹਨੇਰਾ ਜਿਹੜਾ ਆ ਛੇਤੀ ਹੋਣਾ ਸ਼ੁਰੂ ਹੋ ਗਿਆ ਆ, 4-5 ਵਜੇ ਹੀ ਹੁਣ ਤੁਸੀਂ ਦੇਖੋਗੇ ਕਿ ਹਨੇਰਾ ਹੋਣਾ ਸ਼ੁਰੂ ਹੋ ਜਾਏਗਾ। ਤੇ ਜਦੋਂ 2 ਮਹੀਨੇ ਦੇ ਵਿੱਚ ਦੋ ਇਹੋ ਜਿਹੀ ਵਾਰਦਾਤਾਂ ਕਿ ਸਿਰਫ ਕੱਲਾ ਛੇੜਖਾਨੀ ਨਹੀਂ, ਕੱਲਾ ਚੋਰੀ ਨਹੀਂ, ਕੱਲਾ ਲੁੱਟਮਾਰ ਨਹੀਂ, but something as serious as a rape attack, that is too serious a crime. And in past 2 months, two incidents have happened, with one having not seen the light of conviction. ਤੇ ਜਿਹੜੀ ਚਿੰਤਾ ਜਿਹੜੀ ਆ ਸਿੱਖਾਂ ਦੇ ਵਿੱਚ ਕਾਫੀ ਬਣ ਚੁੱਕੀ ਹੈਗੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜ਼ਰੂਰ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਹ ਮੈਂਸ਼ਨ ਕੀਤਾ ਓਲਡਬਰੀ ਦਾ ਕੇਸ। ਇਹ ਵੀ ਤੁਹਾਨੂੰ ਦੱਸਦੇ ਜਾਈਏ ਕਿ ਉਹ ਪਹਿਲਾਂ ਜਿਹੜਾ ਬੰਦਾ ਫੜਿਆ ਜਾਂਦਾ, ਉਹਨੂੰ ਬੇਲ ਮਿਲ ਜਾਂਦੀ ਆ। ਉਹ ਤੋਂ ਬਾਅਦ ਇੱਕ ਹੋਰ ਬਲਾਤਕਾਰ ਹੁੰਦਾ ਵਾ ਉਸ ਇਲਾਕੇ ਦੇ ਵਿੱਚ। ਉਹ ਜਦੋਂ ਉਹ ਉਸ ਵਕਤ ਉਸ ਬਲਾਤਕਾਰ ਦੇ ਨਾਲ ਇੱਕ ਵਿਅਕਤੀ ਫੜਿਆ ਜਾਂਦਾ, ਉਹਨੂੰ ਡੀਐਨਏ ਦੇ ਮੈਚ ਕਰਕੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹਦੇ ਨਾਲ ਉਹਨੂੰ ਅਰੈਸਟ ਕੀਤਾ ਜਾਂਦਾ ਉਸ ਕੇਸ ਵਿੱਚ।
ਤੇ ਉਹਨੂੰ ਇਸ ਵੇਲੇ ਬੇਲ 'ਚ ਛੱਡਿਆ ਹੋਇਆ ਵਾ। ਤੇ ਮਹਾਰਾਜ ਕਿਰਪਾ ਕਰਨ ਕਿ ਉਹ ਵੀ ਜਾ ਕੇ ਚਾਰਜ ਕਰ ਸਕਣ ਤੇ ਕਨਵਿਕਸ਼ਨ ਹੋਵੇ। ਮਹਾਰਾਜ ਕਿਰਪਾ ਕਰਨ। ਇਹ ਸਾਡੇ ਵੱਲੋਂ ਇੱਕ ਬੇਨਤੀ ਅਰਦਾਸ ਅਸੀਂ ਕਰ ਸਕਦੇ ਹਾਂ। ਚੱਕਰ ਇਹ ਆ, ਮੈਂ ਤੁਹਾਨੂੰ ਸੱਚ ਦੱਸਦਾ, ਜਿਹੜੀ ਇਸ ਦੇਸ਼ 'ਚ ਅਸੀਂ ਰਹਿ ਰਹੇ ਹਾਂ, ਜਿਹੜਾ ਰੇਪ ਦਾ ਕਨਵਿਕਸ਼ਨ ਰੇਟ ਆ ਨਾ ਇਸ ਜਿਹੜੇ ਪੁਲਿਸ ਦੇ ਨਾਲ ਬਹੁਤ ਬਹੁਤ ਘੱਟ ਹੁੰਦਾ। ਜਿਹੜੀ ਸੱਚ ਗੱਲ ਆ, ਮੈਂ ਤੁਹਾਨੂੰ ਐਵੇਂ ਤੁਹਾਨੂੰ ਕੁਛ ਕਹਾਂ ਨਾ, ਮਤਲਬ ਕਹਿਣ ਦਾ ਕਿ ਬਹੁਤ ਘੱਟ ਹੁੰਦਾ। ਮਹਾਰਾਜ ਕਿਰਪਾ ਵਾ ਕਿ ਇਸ ਵਕਤ ਪੁਲਿਸ ਨੇ ਉੱਥੇ ਪਹੁੰਚਦੇ ਆ ਜਿਹੜੀ ਛਾਣਬੀਣ ਕੀਤੀ ਆ, ਫੋਰੈਂਸਿਕ ਲਏ ਆ, ਜਿਹੜਾ ਸਮਾਨ ਮਿਲਿਆ, CCTV footage ਅਸੀਂ ਸੰਡੇ ਰਿਪੋਰਟ ਕੀਤੀ ਸੀ ਕਿ ਕਈ ਜਾਣਿਆਂ ਨੇ ਆਪਣੇ ਦਰਵਾਜ਼ੇ ਦੇਖ ਕੇ, ਡੋਰ ਬੈਲ ਦੇ ਦੇਖ ਕੇ, ਉਹ ਸਾਰਾ ਕੁਝ CCTV, ਜਿੰਨੀ ਐਵੀਡੈਂਸ ਇਕੱਠੀ ਹੋ ਸਕਦੀ ਹੈ ਪੇਸ਼ ਕਰ ਸਕਦੇ, ਉਨਾ ਸਬੂਤ ਜਿੰਨਾ ਮਜ਼ਬੂਤ ਉਹ ਕੇਸ ਬਣਦਾ। ਠੀਕ ਹੈ ਜੀ। ਸੋ ਉਹ ਉਸ ਮਹਾਰਾਜ ਦੀ ਕਿਰਪਾ, ਉਹ ਵਿਦਇਨ 48 ਆਵਰਸ ਸਾਰਾ ਕੁਝ ਹੋ ਗਿਆ ਸੀਗਾ। ਜਿਹੜਾ ਓਲਡਬਰੀ ਦਾ ਕੇਸ ਦਾ ਚੱਕਰ ਸੀਗਾ ਕਿ ਉਹ ਤੁਸੀਂ ਦੇਖਿਆ ਸੀਗਾ ਕਿ ਉਹ ਜਦੋਂ ਰੇਪ ਹੁੰਦਾ, ਰੇਪ ਤੋਂ ਬਾਅਦ ਸੰਡੇ, ਐਤਵਾਰ ਵਾਲੇ ਦਿਨ, ਉਹ ਮੰਡੇ, ਸੌਰੀ ਮੰਡੇ, ਹਾਂ ਟਿਊਜ਼ਡੇ ਸੌਰੀ, ਰੇਪ ਹੁੰਦਾ ਤੇ ਸੰਡੇ ਜਾ ਕੇ ਕਮਿਊਨਿਟੀ ਇਕੱਠੀ ਹੁੰਦੀ ਆ ਉੱਥੇ ਇਲਾਕੇ ਦੇ ਵਿੱਚ। ਤੁਸੀਂ ਉਹ ਵੀ ਰਿਪੋਰਟ ਦੇਖੀ ਸੀਗੀ। ਉਹ ਰਿਪੋਰਟ ਤੋਂ ਬਾਅਦ ਨੌਜਵਾਨਾਂ ਨੇ ਇਹ ਬੇਨਤੀ ਕਰਤੀ ਸੀਗੀ ਕਿ ਜੇ 48 ਆਵਰ ਦੇ ਵਿੱਚ ਤੁਸੀਂ ਇਹ ਬੰਦਾ ਨਹੀਂ ਲੱਭਿਆ ਕਿ ਕਿੰਨੇ ਕੀ ਰਿਸਪੌਂਸਿਬਲ, ਫਿਰ ਅਸੀਂ ਆਪ ਜਾ ਕੇ ਕਿਸ ਜਿਹੜਾ ਕਰਨੀ, ਫਿਰ ਅਗਲਾ ਪਲਾਨ ਤੁਹਾਨੂੰ ਸਾਨੂੰ ਦੱਸਿਆ ਜਾਊਗਾ। ਉਹ ਕਰਦਿਆਂ ਉਹਨੂੰ ਜਾ ਕੇ ਉੱਥੇ ਇੱਕ ਬੰਦਾ ਫੜਿਆ ਜਾਂਦਾ, ਕਮਿਊਨਿਟੀ 'ਚ ਠੰਡ ਪੈ ਜਾਂਦੀ ਹੈ ਕਿ ਮਹਾਰਾਜ ਕਿਰਪਾ ਕੀਤੀ ਕਿ ਉਹ ਬੰਦਾ ਫੜਿਆ ਗਿਆ, ਉਹਨੂੰ ਬੇਲ ਦਿੱਤੀ ਆ। ਫਿਰ ਪਰੇਸ਼ਾਨੀ ਹੁੰਦੀ ਆ, ਸੰਗਤਾਂ ਨਾਲ ਗੱਲ ਹੁੰਦੀ ਆ, ਲੀਡਰਾਂ ਨਾਲ ਗੱਲ ਹੁੰਦੀ ਆ, ਤੇ ਫਿਰ ਦੂਜੇ ਵਾਰੀ ਉਹ ਫੜ ਕੇ ਇਸ ਵੇਲੇ ਥੋੜਾ ਜਿਹਾ ਉਹ ਗੰਭੀਰ ਮਸਲਾ ਵਾ ਕਿ ਉਹਦੇ ਨਾਲ ਟੈਕਨੀਕੈਲਿਟੀਆਂ। ਹੁਣ ਮੈਂ ਸਾਰੀਆਂ ਗੱਲਾਂ ਮੈਂ ਕਹਿਣਾ ਨਹੀਂ ਚਾਹੁੰਦਾ ਟੀਵੀ ਉੱਤੇ, because ਇਹ ਹੈਗੇ ਆ ਔਨ ਲਾਈਵ ਇਨਵੈਸਟੀਗੇਸ਼ਨ ਔਨਗੋਇੰਗ। ਮੈਂ ਕੁਛ ਕਹਿ ਨਾ ਜਾਵਾਂ ਜਿਹਦੇ ਨਾਲ ਕੋਈ ਗੱਲ ਹਿੰਡਰ ਹੋ ਸਕੇ। ਸੋ ਮੈਂ ਬੜਾ ਕੇਅਰਫੁਲ ਹੋਣਾ ਪੈਂਦਾ। ਪਰ ਮੈਂ ਇਹ ਜ਼ਰੂਰ ਕਹੂੰਗਾ, ਤੇ ਮੈਂ ਪਿਛਲੀ ਵਾਰ ਵੀ ਇਹ ਗੱਲ ਕਹੀ ਸੀ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਖਾਸ ਕਰਕੇ ਆਪਣੀਆਂ ਬੱਚੀਆਂ ਨੂੰ ਜਿਹੜੇ ਕੰਮ ਤੇ ਜਾਂਦੀਆਂ, ਬਾਹਰ ਜਾਂਦੀਆਂ ਵਾ, ਤੁਸੀਂ ਜਦੋਂ ਬਾਹਰ ਤੁਰਨਾ ਵਾ, ਜਿੱਦਾਂ ਗੁਰਪ੍ਰੀਤ ਭੈਣ ਜੀ ਨੇ ਗੱਲ ਕੀਤੀ ਆ, ਹੁਣ ਹਨੇਰਾ ਛੇਤੀ ਹੋ ਜਾਣ ਲੱਗਾ, ਠੀਕ ਹੈ ਜੀ। ਤੁਸੀਂ ਜੇ ਜਾ ਰਹੇ ਨਾ ਕਿਤੇ, ਕੋਸ਼ਿਸ਼ ਕਰੋ ਕਿ ਉਸ ਇਲਾਕੇ ਰੂਟ ਆਪਣਾ ਪਲਾਨ ਕਰੋ ਜਿੱਥੇ ਨਾਲ ਲਾਈਟਿੰਗ ਸਹੀ ਹੋਵੇ। ਜੇ ਤੁਹਾਡੇ ਨਾਲ ਕੋਈ ਜਾ ਸਕਦਾ, ਕੋਈ ਨਾਲ ਹੋਵੇ। ਜੇ ਫੋਨ ਤੇ ਹੋ ਸਕਦੇ ਕਿਸੇ ਦਾ, ਫੋਨ ਤੇ ਹੋਵੋ, ਉਹਨੂੰ ਦੱਸੀ ਜਾਓ ਤੁਸੀਂ ਹੈ ਕਿੱਥੇ ਆ, ਕਿੱਥੇ ਤੱਕ ਜਾ ਰਹੇ ਆ, ਕੀ ਹੋ ਰਿਹਾ। ਮਤਲਬ ਕਹਿੰਦਾ ਆਪਣਾ ਪਲੈਨਿੰਗ ਥੋੜਾ ਜਿਹਾ ਕਰਿਆ ਕਰੋ। ਉਹਦੇ ਨਾਲ ਸਕਰੀਮ ਕਰਨਾ, ਜਿੰਨੇ ਤੁਸੀਂ ਸਕਰੀਮ ਕਰੋਗੇ ਉਨੀ ਛੇਤੀ ਆਵਾਜ਼ ਪਹੁੰਚਦੀ ਹੁੰਦੀ ਆ। ਤੇ ਇਹ ਕਿਹਾ ਜਾਂਦਾ ਕਿ ਤੁਸੀਂ ਸਕਰੀਮ ਜੇ ਕੀਤਾ ਤੇ ਤੁਸੀਂ ਕਹੋ ਕਿ ਅੱਗ, ਫਾਇਰ, ਸਕਰੀਮ ਫਾਇਰ। ਜੇ ਤੁਸੀਂ ਸਕਰੀਮ ਫਾਇਰ ਕਰਦੇ ਆ ਨਾ, ਤੇ ਫਿਰ ਲੋਕੀ ਡਰਦੇ ਕਿ ਫਾਇਰ ਫਾਇਰ ਅੱਗ ਹੁੰਦੀ ਆ, ਤੇ ਲੋਕੀ ਛੇਤੀ ਰਿਸਪੌਂਡ ਕਰਦੇ ਹੁੰਦੇ ਆ। ਜਿਹੜੇ ਇਹ ਕਹਿੰਦੇ ਆ, ਪੁਲਿਸ ਆਪ ਇਹ ਦੱਸਦੀ ਹੁੰਦੀ ਹੈ ਕਿ ਤੁਸੀਂ ਸਕਰੀਮ ਕਰਨਾ, ਦੱਸਣਾ ਤੁਸੀਂ ਆਪਣਾ, ਜੇ ਤੁਹਾਡੇ ਸਾਹਮਣੇ ਕੋਈ ਆ ਰਿਹਾ ਵਾ, ਲੱਗਦਾ ਕੁਛ ਕਿ ਪ੍ਰੋਬਲਮ, ਰੋਡ ਕ੍ਰਾਸ ਕਰੋ। ਤੁਸੀਂ ਆਪਣਾ ਅੱਗੇ ਪਿੱਛੇ ਦੇਖਣਾ ਪੈਣਾ। You have to be self aware. ਇਹ ਕੇਸ ਬਹੁਤ ਜਿਹੜੀ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣਾ ਚਾਹੁੰਦਾ, ਇਹ ਦੋਨਾਂ ਕੇਸਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇਹਨਾਂ ਨੇ ਪੁਲਿਸ ਨੇ ਸਿਰਫ ਰੇਪ ਨਹੀਂ ਕਿਹਾ, ਰੇਸ਼ੀਅਲੀ ਐਗਰੇਵੇਟਿਡ ਰੇਪ ਕਿਹਾ। ਇਹਦਾ ਬਹੁਤ ਵੱਡੀ ਇਹ ਗੱਲ ਆ ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਕਿ ਇਹ ਦੋਨੋਂ ਵਿਅਕਤੀ ਜਿਹਨਾਂ ਨੇ ਕੀਤਾ ਸੀ ਇਹ ਰੇਪ, ਇਹਨਾਂ ਨੇ ਕੀਤਾ ਸੀਗਾ ਕਿ ਇਹ ਏਸ਼ੀਅਨ ਕੁੜੀ ਆ, ਬਰਾਊਨ ਕਲਰ ਦੀ ਕੁੜੀ ਆ, ਕਿ ਇਹਨੂੰ ਅਸੀਂ ਇੰਨਾ ਕਰਨਾ ਤੇ ਤਾਂ ਇਹ ਰੇਪ ਕੀਤਾ ਗਿਆ ਸੀਗਾ। ਦੋਨੋਂ ਕੇਸਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਗਾਲਾਂ ਕੱਢੀਆਂ ਗਈਆਂ, ਜਿਹਨੂੰ ਉਹਨਾਂ ਨੂੰ ਕੁੱਟਿਆ ਗਿਆ ਤੇ ਜਿਹੜੇ ਲਫ਼ਜ਼ ਵਰਤੇ ਗਏ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਸਕਦਾ, ਪਰ ਤਾਂ ਉਹਦਾ ਕਾਰਨ ਰੇਸ਼ੀਅਲੀ ਐਗਰੇਵੇਟਿਡ ਸੀਗਾ, because ਉਹਨਾਂ ਨੇ ਉਹਦੇ ਵਿੱਚ ਪੀ ਵਰਡ ਵਰਤਿਆ ਗਿਆ ਕਿ ਤੂੰ ਇੱਥੋਂ ਨਿਕਲ ਜਾ, ਅਸੀਂ ਤੁਹਾਡੇ ਨਾਲ ਇਦਾਂ ਦੇ ਕੁੜੀਆਂ ਦੇ ਨਾਲ ਅਸੀਂ ਕਰਨਾ। ਸੋ ਇਹ ਤਾਂ ਰੇਸ਼ੀਅਲੀ ਐਗਰੇਵੇਟਿਡ ਸੀਗਾ। ਸੋ ਤਾਂ ਕਮਿਊਨਿਟੀ ਚ ਇੱਕ ਕੀ ਕਹਿੰਦੇ ਹੁੰਦੇ ਆ, ਡਰ ਪੈਦਾ ਹੋਇਆ ਕਿ ਇਹ ਕੀ ਹੋ ਕੀ ਰਿਹਾ। ਤੇ ਪਰ ਮੈਂ ਇਹ ਵੀ ਦੱਸ ਸਕਦਾ ਕਿ ਕਮਿਊਨਿਟੀ ਇਕੱਠੀ ਹੋ ਰਹੀ ਆ। ਬਿਹਾਈਂਡ ਦ ਸੀਨਸ ਮੈਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦਾ, ਵੀ ਮੈਂ ਚਾਹੁੰਦਾ ਕਿ ਜਿਹੜੀ ਉਹ ਨੌਜਵਾਨ ਲੀਡ ਕਰ ਰਹੇ ਆ ਨਾ, ਅਸੀਂ ਉਹਨਾਂ ਦੇ ਨਾਲ ਦਈਏ, ਉਹਨਾਂ ਨੂੰ ਪਲੇਟਫਾਰਮ ਬਣ ਕੇ ਉਹਨਾਂ ਨੂੰ ਮੌਕਾ ਦਈਏ ਸੰਗਤਾਂ ਤੱਕ ਪਹੁੰਚਾਉਣ ਵਾਸਤੇ। ਸਾਡਾ ਸਟ੍ਰੈਟਜੀ ਕੀ ਆ, ਪਲਾਨਸ ਕੀ ਹੋਣੇ ਆ, ਉਹ ਵੀ ਤੁਹਾਡੇ ਸਾਹਮਣੇ ਹੋਰ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ। ਇਹ ਮੈਂ ਤੁਹਾਨੂੰ ਦੱਸ ਸਕਦਾ ਕਿ ਕੱਲ੍ਹ ਹਜੇ ਰਾਤੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਸਾਰੇ ਜਥੇਬੰਦੀਆਂ ਹਾਜ਼ਰ ਸਨ। ਉਹਦੇ ਵਿੱਚ ਅਸੀਂ ਗੱਲ ਇਹ ਕਾਫੀ ਗੰਭੀਰ ਨਾਲ ਕੀਤੀ ਗਈ ਸੀਗੀ ਕਿ ਅਸੀਂ ਕੀ ਸਪੋਰਟ ਕਰ ਸਕਦੇ ਹਾਂ, working along the authorities, also ਜਿਹੜੇ ਨੌਜਵਾਨ ਆ, ਸਿਰਫ ਅਸੀਂ ਜਿਹੜੇ ਨੌਜਵਾਨ ਆ, ਸਾਡਾ ਫਰਜ਼ ਬਣਦਾ ਜਦੋਂ ਇਦਾਂ ਦੇ ਹਾਦਸੇ ਹੁੰਦੇ ਆ, not the same faces ਉਹੀ ਬਾਰ-ਬਾਰ ਉੱਥੇ ਪਹੁੰਚਣ, ਸਾਡਾ ਵੀ ਫਰਜ਼ ਬਣਦਾ ਉੱਥੇ ਪਹੁੰਚੀਏ ਕਿ ਦੇਖੀਏ ਕੀ ਹੁੰਦਾ, ਸਾਥ ਦਈਏ, ਸਪੋਰਟ ਦਈਏ। ਪਰ ਸ਼ਾਬਾਸ਼ ਉਹ ਸੇਵਾਦਾਰਾਂ ਨੂੰ ਜਿਹੜਾ ਇਹ ਕੰਮ ਕਰ ਰਹੇ ਨੇ, ਸ਼ਾਬਾਸ਼ ਉਹ ਸੇਵਾਦਾਰਾਂ ਨੂੰ ਜਿਹੜੇ ਉਹ ਫੈਮਿਲੀ ਨੂੰ ਸਪੋਰਟ ਕਰ ਰਹੇ ਨੇ। So well done to Sikh Channel for reporting as well on this sort of ਹਾਦਸਾ।
ਭਾਜੀ, thank you for the detailed explanation. ਲੇਕਿਨ ਅਸੀਂ ਜਾਣਦੇ ਹਾਂ ਕਿ 2025 ਦੀ ਜਿਹੜੀ ਗਰਮੀਆਂ ਸੀਗੀਆਂ, ਸਿੰਸ ਦ ਸਮਰ ਟਾਈਮ, ਕਾਫੀ ਹਾਲਾਤ ਜਿਹੜੇ ਨੇ, ਕਾਫੀ ਮਾਹੌਲ ਜਿਹੜਾ ਆ ਯੂਕੇ ਦਾ, ਉਹ ਸਪੈਸ਼ਲੀ ਇਨ ਦਿਸ ਈਅਰ ਕੁਝ ਕਹਿ ਸਕਦੇ ਹਾਂ ਕਿ ਰੇਸਿਜ਼ਮ ਵੱਲ ਝੁਕਾਵ ਜਿਹੜਾ ਆ ਉਹ ਜ਼ਿਆਦਾ ਹੋ ਚੁੱਕਿਆ ਆ ਇਸ ਕੰਟਰੀ ਦਾ ਜਾਂ ਫਿਰ ਕਈ ਹੋਰ ਕੰਟਰੀ ਇਸ ਦੁਨੀਆ ਦੇ ਵਿੱਚ, ਜਿਹੜੇ ਕਿ ਇਹ ਸਾਲ ਅਸੀਂ ਕਹਿ ਸਕਦੇ ਹਾਂ ਕਿ ਫॉर ਸਾਊਥ ਏਸ਼ੀਅਨਸ ਰੇਸਿਜ਼ਮ ਦੇ ਜਿਹੜੇ ਕੇਸਿਸ ਆ, ਉਹ ਪੂਰੀ ਦੁਨੀਆ ਤੋਂ ਹੀ ਕਾਫੀ ਜ਼ਿਆਦਾ ਸਾਹਮਣੇ ਆ ਰਹੇ ਆ। ਐਂਡ ਯੂਕੇ ਦੇ ਵਿੱਚ ਜੇ ਅਸੀਂ ਖਾਸ ਗੱਲ ਕਰੀਏ ਤਾਂ ਅਸੀਂ ਇੱਕ ਰੈਲੀ ਵੀ ਦੇਖੀ ਸੀਗੀ ਜਿਹੜੇ ਕਿ ਦਿਸ ਸਮਰ ਹੋਈ ਹੈਗੀ ਆ, ਜਿਹਦੇ ਵਿੱਚ ਐਂਟੀ ਇਮੀਗ੍ਰੇਸ਼ਨ ਦੇ ਚਲਦੇ ਕਾਫੀ ਵੱਡੀ ਰੈਲੀ ਜਿਹੜੀ ਆ ਕੱਢੀ ਗਈ। ਕਹਿ ਸਕਦੇ ਹਾਂ ਕਿ ਮਿਸਪਲੇਸਡ ਹੋ ਜਾਂਦੇ ਨੇ ਕਈ ਅਟੈਕ, ਜਿਹਦੇ 'ਚ ਇਹ ਪੁਸ਼ਟੀ ਨਹੀਂ ਕੀਤੀ ਜਾਂਦੀ ਕਿ ਬੰਦਾ ਕਿਹੜੀ ਰੇਸ ਤੋਂ ਹੈਗਾ ਆ, ਕਿ ਉਹ ਇੱਥੋਂ ਦਾ ਹੈਗਾ ਵੀ ਹੈ ਕਿ ਨਹੀਂ ਹੈਗਾ ਆ। ਇਨ ਇਲੀਗਲ ਇਮੀਗ੍ਰੈਂਟਸ ਦੇ ਚਲਦੇ ਕਾਫੀ ਸਾਰੇ ਐਦਾਂ ਦੇ ਇਮੀਗ੍ਰੈਂਟਸ ਤੇ ਵੀ ਅਟੈਕ ਹੋਏ ਨੇ ਜਿਹੜਾ ਕਿ ਪੂਰੀ ਲੀਗਲੀ ਤਰੀਕੇ ਤੋਂ ਆਪਣਾ ਪੂਰੀ ਟੈਕਸ ਪੇਇੰਗ ਜੌਬ ਕਰਦੇ ਹੋਏ ਇਸ ਕੰਟਰੀ ਦੇ ਵਿੱਚ ਰਹਿ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਨੂੰ ਇਹਨਾਂ ਅਟੈਕਾਂ ਦਾ ਜਿਹੜਾ ਸ਼ਿਕਾਰ ਹੋਣਾ ਪਿਆ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜੇ ਹੁਣ ਅਟੈਕ ਹੋ ਰਹੇ ਨੇ, specially this has increased Rather this year, after seeing these kind of rallies taking place on a very large scale in UK, in London area. ਲੇਕਿਨ ਇਦਾਂ ਦੇ ਦੋ ਅਟੈਕਸ ਜਿਹੜੇ ਕਿ ਦੋਨੋਂ ਹੀ ਔਰਤਾਂ ਤੇ ਕੀਤੇ ਗਏ, ਜਿਹਦੇ ਕਿ ਵਿੱਚ ਦੋਨਾਂ ਦੇ ਵਿੱਚ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇੱਕ ਗੱਲ ਹੁੰਦੀ ਹੈ ਕਿ ਕਿਸੇ ਔਰਤ ਦੀ ਚੋਰੀ ਕਰਨੀ, ਉਹਨੂੰ ਫਟਾਫਟ ਫੜ ਕੇ ਜਾਂ ਉਹਦੇ ਗਹਿਣੇ ਲਾਹ ਦੇਣੇ, ਚੋਰੀ ਹੋ ਜਾਣੀ, ਕੁਛ ਕੁਛ ਕੁੱਟਮਾਰ ਕਰਨੀ, ਲੁੱਟ ਹੋ ਜਾਣੀ, ਇਹ ਤਰੀਕੇ ਦੇ ਵੀ ਕ੍ਰਾਈਮ ਹੁੰਦੇ ਨੇ। ਬਟ ਇਹ ਜਿਹੜੇ ਲਾਸਟ ਦੋ ਕ੍ਰਾਈਮ ਹੋਏ ਨੇ, ਇਹ ਕਾਫੀ ਸੀਰੀਅਸ ਹੈਗੇ ਨੇ ਨੇਚਰ ਦੇ ਵਿੱਚ। ਜੇ ਆਪਾਂ ਰੇਪ ਦੀ, ਬਲਾਤਕਾਰ ਦੀ ਗੱਲ ਕਰੀਏ, these are quite serious crimes and racially aggravated ਦੇ ਵਿੱਚ ਔਰਤਾਂ ਤੇ ਦੋ ਅਟੈਕਸ ਹੋਣੇ ਔਰ ਦੋਨੋਂ ਹੀ ਕਿਸੇ ਸਿੱਖ ਔਰਤ ਦੇ ਉੱਤੇ ਹੀ ਹੋਣੇ, ਇਹ ਬਹੁਤ ਹੀ ਕਹਿ ਸਕਦੇ ਹਾਂ ਕਿ possibility, what are the chances, ਇਹਦੀ ਕੀ ਪੋਸਿਬਿਲਿਟੀ ਹੋ ਸਕਦੀ ਆ ਕਿ ਵਾਲਸਾਲ ਏਰੀਆ ਦੇ ਵਿੱਚ, ਵੈਸਟ ਮਿਡਲੈਂਡਸ ਏਰੀਆ ਦੇ ਵਿੱਚ, ਜਿੱਥੇ ਕਿ ਸਿੱਖ ਦੂਸਰੀ ਹੋਰ ਕਮਿਊਨਿਟੀਜ਼ ਦੇ ਨਾਲ ਮਿਲ ਕੇ ਰਹਿ ਰਹੇ ਨੇ, ਉੱਥੇ ਕੱਲਾ ਤੇ ਕੱਲਾ ਸਿੱਖਾਂ ਦੀ ਹੀ ਦੋ ਕੁੜੀਆਂ ਦੇ ਨਾਲ ਇਸ ਤਰੀਕੇ ਦਾ ਸੀਰੀਅਸ ਬਲਾਤਕਾਰ ਵਰਗਾ ਕ੍ਰਾਈਮ ਹੋ ਜਾਣਾ, the people are questioning if these are targeted attacks or the blame is being misplaced ਜਾਂ ਫਿਰ ਹੋ ਕੀ ਰਿਹਾ ਹੈਗਾ ਆ। ਐਂਡ ਮੈਂ ਮੰਨਦੀ ਹਾਂ ਜਿਸ ਤਰੀਕੇ ਦੀ ਤੁਸੀਂ ਐਡਵਾਈਸ ਦਿੱਤੀ ਕਿ ਉਸੇ ਵੇਲੇ ਰੌਲਾ ਪਾ ਸਕਦੇ ਹਾਂ ਅਸੀਂ, ਲਾਈਟ ਵਾਲੇ ਏਰੀਆ 'ਚ ਜਾ ਸਕਦੇ ਹਾਂ, ਅਸੀਂ ਕੁਝ ਵੀ ਕਰ ਸਕਦੇ ਹਾਂ, ਲੇਕਿਨ ਅਟੈਕ ਜਿਹੜੇ ਆ ਉਹ ਥੋੜੇ ਘੱਟ ਸੀਰੀਅਸ ਨੇਚਰ ਦੇ ਵੀ ਹੋ ਸਕਦੇ ਸੀਗੇ। ਜਦੋਂ ਹੋਈ ਵੀ ਆ ਤਾਂ ਕੱਲਾ ਸਿਰਫ ਬਲਾਤਕਾਰ ਦੇ ਹੋਏ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਔਰ ਇਹਨੂੰ ਅਸੀਂ ਕਹਿ ਨਹੀਂ ਸਕਦੇ ਕਿ ਉਸੇ ਵੇਲੇ ਕੋਈ ਰੌਲਾ ਪਾ ਵੀ ਸਕਦਾ ਸੀਗਾ। ਜੇ ਕਿਸੇ ਦਾ ਬਲਾਤਕਾਰ ਹੀ ਹੋ ਰਿਹਾ ਹੈ, ਜੇ ਉੱਥੇ ਚੋਰੀ ਵੀ ਹੋ ਰਹੀ ਹੁੰਦੀ ਤਾਂ ਕੋਈ ਟਾਈਮ ਹੁੰਦਾ ਸਾਡੇ ਕੋਲ ਕਿ ਅਸੀਂ ਰੌਲਾ ਪਾ ਸਕੀਏ। But in both these attacks, I'm afraid that what would have been the chances, we don't know. So ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਬਹੁਤ ਵੱਡਾ ਸਵਾਲ ਆ ਤੇ ਇਹਦਾ ਜਵਾਬ ਵੀ ਹੁਣ ਮੈਂ ਟਾਈਮ ਮੈਨੂੰ ਪਤਾ ਮੈਂ ਥੋੜ੍ਹਾ ਜਿਹਾ ਲੇਟ ਹੋ ਜਾ, ਸਹਿਜ ਪਾਠ ਦਾ ਟਾਈਮ ਹੀ ਹੋ ਰਿਹਾ, ਮੈਂ ਮਾਫ ਮੰਗਦਾ ਸੰਗਤਾਂ ਤੋਂ। ਇਹ ਗੱਲ ਬੜੀ ਗੰਭੀਰ ਆ। ਦੇਖੋ ਤੁਸੀਂ, ਇਹ ਜਿਹੜੀ ਗੱਲ ਆ ਨਾ, ਜੇ ਕਹੋ ਤੇ ਸਿਰਫ ਯੂਕੇ 'ਚ ਹੋ ਰਿਹਾ ਹੋਵੇ ਕਿ ਰੇਸ਼ੀਅਲ ਟੈਂਸ਼ਨ ਵੱਧ ਰਹੀ ਆ, ਫਿਰ ਤੇ ਯੂਕੇ ਅਸੀਂ ਦੇਖ ਸਕਦੇ ਕਿ ਇੱਕ ਪ੍ਰੋਬਲਮ ਕੀ ਆ। ਅਸਾਈਲਮ ਜਿਹੜੇ ਹੋਟਲ, ਜਿਹੜੇ ਸੀਕਰਸ ਹੋਟਲ ਬਣਾਈ ਜਾਂਦੇ ਆ, ਟੈਕਸ ਪੇਅਰ ਦਾ ਫੰਡ ਜਿਹੜਾ ਹਰ ਇੱਕ ਖਬਰ ਉੱਪਰ ਆਈ ਜਾਂਦੀ ਆ। ਪਰ ਇਹ ਕੈਨੇਡਾ ਵਿੱਚ, ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਜਰਮਨੀ, ਇਟਲੀ, ਹਰ ਥਾਂ ਵਧੀ ਜਾ ਰਿਹਾ। ਇਹਦੇ ਕਾਰਨ ਕੀ ਆ? ਇਹਦੇ ਵੱਡੀਆਂ ਸਾਜ਼ਿਸ਼ਾਂ ਵਾ ਤੇ ਇਹ ਸਾਹਮਣੇ ਹੁਣ ਟਾਈਮ ਚਾਹੀਦਾ ਉਹਨਾਂ ਨਾਲ ਗੱਲ ਕਰਨ ਵਾਸਤੇ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਜੇ ਸਾਜ਼ਿਸ਼ਾਂ ਚੱਲਦਿਆਂ ਆਪਣਾ ਜਿਹੜਾ ਹੁੰਦਾ ਵਾ ਪਰਪੀਟਰੇਟਰ, ਉਹ ਆਪਣਾ ਕੰਮ ਕਰਦਾ। ਸਾਨੂੰ ਕੀ ਕਰਨਾ ਚਾਹੀਦਾ, ਅਸੀਂ ਆਪਣੀ ਕਮਿਊਨਿਟੀ ਵਿੱਚ ਕੀ ਕਰ ਸਕਦੇ ਹਾਂ, ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ। ਅਸੀਂ ਕੱਲ੍ਹ ਕੋਸ਼ਿਸ਼ ਕਰਾਂਗੇ ਅਸੀਂ ਲਾਈਵ ਤੁਹਾਡੇ ਵਾਸਤੇ ਮੈਜਿਸਟ੍ਰੇਟ ਕੋਰਟ ਤੋਂ ਬਾਹਰ ਜਾਈਏ, ਅਸੀਂ ਤੁਹਾਨੂੰ ਦੱਸੀਏ ਕਿ ਕੀ ਕੀ ਹੋਇਆ ਵਾ ਉੱਥੇ, ਕੀ ਖਬਰਾਂ ਆ ਰਹੀਆਂ, ਉਹ ਵੀ ਤੁਹਾਡੀ ਅਪਡੇਟ ਦੇਵਾਂਗੇ ਕੱਲ੍ਹ ਨੂੰ। ਤੇ ਅਸੀਂ ਫਿਰ ਹੋਰ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਲੈਂਦੇ ਆ। ਤੇ ਹੁਣ ਸਹਿਜ ਪਾਠ ਦਾ ਟਾਈਮ ਹੋ ਗਿਆ। ਗੁਰਪ੍ਰੀਤ ਭੈਣ ਜੀ, ਮੈਂ ਚਾਹੁੰਦਾ ਨਹੀਂ ਕਿ ਸੰਗਤਾਂ ਨੂੰ ਉਹ ਦੱਸਾਂ, ਪਰ ਮਤਲਬ ਕਹਿੰਦਾ ਕਿ ਇਹ ਸਾਨੂੰ ਸਮਾਂ ਚਾਹੀਦਾ, ਇਹਨਾਂ ਵਿਸਤਾਰ ਨਾਲ ਗੱਲਾਂ ਕਰੀਏ ਤੇ ਅਸੀਂ ਕੱਲ੍ਹ ਕੋਸ਼ਿਸ਼ ਕਰਾਂਗੇ ਇਹ ਸਾਰੇ ਤੱਕ ਸੰਗਤਾਂ ਤੱਕ ਪਹੁੰਚਾਈਏ। ਪਰ ਅਗੇਨ John Ashby, a white male, has been charged with the rape, strangulation, and attack, sexual attack on a 20-year-old Sikh girl in Walsall. ਬਹੁਤ ਵੱਡੀ ਖਬਰ ਆ। So well done to all the people that involved in helping to get that result so far. ਮਹਾਰਾਜ ਕਿਰਪਾ, tomorrow morning he goes to court and he's convicted for these crimes and sent. That's where Maharaj will justice will be done properly.
Absolutely, and ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਕੱਲ ਇਸੇ ਤਰੀਕੇ ਨਾਲ ਤੁਸੀਂ SIKH Channel ਦੇ ਨਾਲ ਜੁੜੇ ਰਹੋ, ਜਿੱਥੇ ਕਿ ਅਸੀਂ ਤੁਹਾਡੇ ਵਾਸਤੇ ਰਿਪੋਰਟ ਲੈ ਕੇ ਆਵਾਂਗੇ ਬਰਮਿੰਘਮ ਮੈਜਿਸਟ੍ਰੇਟ ਕੋਰਟ ਤੋਂ ਤੇ ਪਤਾ ਚੱਲੂਗਾ ਕਿ ਅੱਜ ਜਿਹੜੇ ਇਸ ਵਿਅਕਤੀ ਨੂੰ ਚਾਰਜ ਕੀਤਾ, ਕੇਸ ਦਰਜ ਹੋਇਆ ਆ ਬਲਾਤਕਾਰ ਦਾ, ਲੁੱਟਮਾਰ ਦਾ ਔਰ ਸ਼ਾਰੀਰਿਕ ਨੁਕਸਾਨ ਦਾ, ਉਹਦੇ ਉੱਤੇ ਉਹਦੀ ਪੇਸ਼ੀ ਤੋਂ ਬਾਅਦ ਕੀ ਉਹਦੇ ਤੇ ਜਿਹੜਾ ਆ ਕਾਰਵਾਈ ਹੋਈ ਹੈਗੀ ਆ। ਇਹਦੀ ਅਪਡੇਟ ਕੱਲ ਤੁਹਾਡੇ ਕੋਲ SIKH Channel ਵਾਸਤੇ ਲੈ ਕੇ ਆਵਾਂਗੇ। ਹੁਣ ਤੁਹਾਨੂੰ ਇੱਥੇ ਹੀ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।